ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ। ਅੱਜ ਦੀ ਵੀਡੀਓ ਐਸੀ ਵੀਡੀਓ ਆ ਵੀ ਜਿਹਦੇ ਵਿੱਚ ਤੁਸੀਂ ਜੇ ਕਿਸੇ ਬਾਜ਼ਾਰ ਵਿੱਚ ਦੀ, ਕਿਸੇ ਗਲੀ ਵਿੱਚ ਦੀ, ਕਿਸੇ ਮੁਹੱਲੇ ਵਿੱਚ ਦੀ ਲੰਘੋਗੇ ਨਾ, ਤਾਂ ਲੋਕ ਤੁਹਾਡੇ ਪਿੱਛੇ ਤੁਰ ਪੈਣਗੇ, ਤੁਹਾਨੂੰ ਫੋਲੋ ਕਰਨ ਲੱਗ ਜਾਣਗੇ, ਤੁਹਾਡੇ ਪਿੱਛੇ ਪਿੱਛੇ ਆਉਣਗੇ। ਇੱਕ ਦੋ ਵੀਰ ਭਾਈ ਘੇਰ ਕੇ ਵੀ ਪੁੱਛਣਗੇ ਵੀ ਆਹ ਚੀਜ਼ ਭਾਈ ਤੂੰ ਕਿੱਥੋਂ ਲਿਆਇਆਗਾ? ਫਿਰ ਤੁਸੀਂ ਜਦੋਂ ਐਡਰੈਸ ਦੱਸੋਗੇ, ਫਿਰ ਜਿੱਥੇ ਮੈਂ ਖੜਾ ਇੱਥੇ ਆਉਣਗੇ। ਉਹ ਆਉਣਗੇ 100%, ਕਿਉਂਕਿ ਚੀਜ਼ ਤੁਹਾਡੇ ਲੱਗੀ ਹੋਈ ਦੇਖ ਕੇ ਨਾ ਹਰ ਇੱਕ ਦਾ ਦਿਲ ਕਰੂਗਾ ਵੀ ਯਾਰ ਵਾਕਈ ਜਾਣਾ ਤਾਂ ਪਊਗਾ, ਸਰਦਾ ਨਹੀਂ। ਖਾਸ ਕਰਕੇ ਹੁਣ ਜਿਹੜਾ ਮੌਸਮ ਚੱਲ ਰਿਹਾ ਹੁਮਸ ਭਰਿਆ, ਇਸ ਮੌਸਮ ਦੇ ਵਿੱਚ ਇਸ ਚੀਜ਼ ਦੀ ਬਹੁਤ ਲੋੜ ਪੈਂਦੀ ਆ। ਇੱਕ ਗੱਲ ਮੈਂ ਤੁਹਾਨੂੰ ਦੱਸ ਦਿੰਨਾ ਗਾ, ਬਹੁਤ ਮਾਰਕੀਟ ਦੇ ਵਿੱਚ ਇਹ ਜਿਹੜੀ ਚੀਜ਼ ਦਾ ਨਾਮ ਬਾਅਦ ਚ ਲਊਂਗਾ, ਬਹੁਤ ਜਗ੍ਹਾ ਤੇ ਮਿਲ ਰਹੀ ਆ, ਪਰ ਵਧੀਆ ਕਿਤੇ ਕਿਤੇ ਮਿਲਦੀ ਆ, ਜੈਨੂਅਨ ਬਹੁਤ ਘੱਟ ਮਿਲਦੀ ਆ। ਉਸ ਚੀਜ਼ ਨਾਲ ਉਹਨਾਂ ਲੋਕਾਂ ਨਾਲ ਮਿਲਾਉਣ ਜਾ ਰਹੇ ਉਹਨਾਂ ਵੀਰਾਂ ਨਾਲ ਜਿਹੜੇ ਨਾ ਜੈਨੂਅਨ ਦਿੰਦੇ ਨੇ, ਟੌਪ ਦੀ ਦਿੰਦੇ ਨੇ। ਸੱਚੀਓ ਜਿਹੜੀ ਮਸ਼ਹੂਰੀ ਤੁਸੀਂ ਦੇਖਦੇ ਨਾ, ਬੰਦਾ ਐਂ ਛਿੜਕਦਾ ਤਾਂ ਕਿੰਨੀਆਂ ਉਹ ਕੁੜੀਆਂ ਆਉਂਦੀਆਂ ਨੇ, ਆਪਾਂ ਉਹ ਨਹੀਂ ਕਹਿੰਦੇ, ਇੱਥੇ ਸਾਰਿਆਂ ਨੂੰ ਪਸੰਦ ਆਉਣ ਵਾਲੀ ਚੀਜ਼ ਆ, ਹਨਾ। ਆਜੋ ਕੇਰਾਂ ਮਿਲੀਏ ਅਲਕਾਬਾ ਫਰੈਗਰੈਂਸ ਵਾਲਿਆਂ ਵੀਰ ਹੋਣਾਂ ਕੋਲੇ, ਮੁਹੰਮਦ ਮੁਸਤਫਾ ਜੀ ਕੋਲੇ। ਕੱਟ ਦਿਓ ਜੀ। ਆਹ ਨੇ ਵੀਰ ਮੁਹੰਮਦ ਮੁਸਤਫਾ ਅਲਕਾਬਾ ਫਰੈਗਰੈਂਸ ਵਾਲੇ। ਬਾਈ ਦਾ ਨਾਮ ਮੈਂ ਭੁੱਲ ਜਾਂਦਾ ਗਾ, ਕੀ ਨਾਮ ਆ ਜੀ?
ਹੁਜ਼ੈਫਾ।
ਮੁਜ਼ੇਫਾ, ਬਾਹਲਾ ਘੈਂਟ ਨਾਮ ਆ ਬਾਈ, ਪਰ ਉਲਝਣ ਵਾਲਾ ਗਾ ਹਨਾ, ਸੋਹਣਾ ਵੀ ਲੱਗਦਾ ਹਨਾ। ਬਾਈ ਜੀ ਆਪਣੇ ਭਰਾ ਨੇ?
ਹਾਂਜੀ, ਭਰਾ ਨੇ ਜੀ।
ਠੀਕ ਹੈ ਜੀ। ਅੱਛਾ, ਮੈਂ ਪਹਿਲੀ ਵਾਰੀ ਮਿਲਿਆ, ਮੈਂ ਤਾਂ ਪੁੱਛਿਆ, ਆਹ ਸ਼ੀਸ਼ੀਆਂ ਜੀ ਅੱਡ ਕਿਉਂ ਕੱਢ ਰੱਖੀਆਂ ਨੇ ਪਹਿਲਾਂ ਤਾਂ?
ਇਹ ਅੱਡ ਅਸੀਂ ਤਾਂ ਕੱਢੀਆਂ ਨੇ, ਬਹੁਤ ਸਾਰੀਆਂ ਸ਼ੀਸ਼ੀਆਂ ਪਈਆਂ ਨੇ, ਦੇਖੋ ਤੁਸੀਂ।
ਹਾਂਜੀ ਜੀ ਬਿਲਕੁਲ।
ਇਹਨਾਂ ਦੀ ਆਪਾਂ ਇੱਕ ਕਰੀਮ ਕਹਿ ਦਈਏ ਜਾਂ ਮਤਲਬ ਐਨ ਟੌਪ ਬੈਸਟ ਸੈਲਿੰਗ ਸਾਡੀ ਇਤਰ ਨੇ ਇਹ ਅਲ ਕਸਵਾ।
ਅੱਛਾ ਜੀ।
ਦਸਤਾਰ ਸਪੈਸ਼ਲ, ਸਾਡੇ ਸਰਦਾਰ ਭਰਾਵਾਂ ਵਾਸਤੇ ਸਪੈਸ਼ਲ ਇਤਰ ਤਿਆਰ ਕਰਵਾਇਆ। ਉਹ ਬਿਲਕੁਲ ਜੀ।
ਦਸਤਾਰ ਸਪੈਸ਼ਲ ਆ।
ਅਲ ਸਫਵਾ ਗਰਮੀਆਂ ਦਾ ਤੋਹਫਾ, ਕਾਬਾ ਸਪੈਸ਼ਲ ਸਾਡੀ ਦੁਕਾਨ ਦਾ ਤੋਹਫਾ, ਆਪਾਂ ਕਹਿੰਦੇ ਗਰਮੀਆਂ ਦਾ ਤੋਹਫਾ ਪਲੱਸ ਸਾਡੀ ਸ਼ੋਪ ਦਾ।
ਓਕੇ, ਠੀਕ ਹੈ। ਓਕੇ ਜੀ। ਓਕੇ। ਹੂੰ
ਸਾਡੀ ਸ਼ੋਪ ਦਾ ਨਾਮ ਹੈ ਅਲਕਾਬਾ ਫਰੈਗਰੈਂਸ, ਸਾਡੇ ਇਤਰ ਦਾ ਨਾਮ ਹੈ ਕਾਬਾ ਸਪੈਸ਼ਲ।
ਹੂੰ ਅੱਛਾ, ਇਹ ਉਹ ਹੋ ਗਿਆ ਜਿਵੇਂ ਮਤਲਬ ਕਿਸੇ ਹੋਟਲ ਦੇ ਨਾਂ ਤੇ ਕੋਈ ਸਪੈਸ਼ਲ ਡਿਸ਼ ਬਣੀ ਹੁੰਦੀ ਆ ਆਪਦੇ ਨਾਮ ਦੀ, ਹਨਾ?
ਹਾਂਜੀ ਹਾਂ, ਬਿਲਕੁਲ ਬਿਲਕੁਲ। ਇਸ ਤਰ੍ਹਾਂ ਦੇ ਸਾਡੇ ਰਿਵਿਊਜ਼ ਨੇ ਕਸਟਮਰ ਦੇ ਕਿ ਅਸੀਂ ਲਗਾਣੇ ਆ, ਸਵੇਰ ਨੂੰ ਲਗਾਣਾ, ਦੋ ਦੋ ਦਿਨ ਖੁਸ਼ਬੂ ਨਹੀਂ ਖਤਮ ਹੁੰਦੀ ਹੈਗੀ।
ਅੱਛਾ ਜੀ।
ਬਿਲਕੁਲ ਜੀ, ਤੁਸੀਂ ਟੈਸਟ ਕਰੋ, ਲਗਾਓ, ਨਾ ਪਸੰਦ ਆਵੇ ਤਾਂ ਰਿਟਰਨ ਵਾਪਸ ਕਰੋ।
ਫਿਰ ਪੈਸੇ ਖਾਸੇ ਲੈਂਦੇ ਹੋਵੋਗੇ?
ਨਾ ਸਰ, ਬਿਲਕੁਲ, ਕਿੱਥੇ ਪੈਸੇ ਖਾਸੇ ਨੇ ਜੀ।
ਹਾਂ
ਥੋੜੇ ਜਿਹੇ ਪੈਸਿਆਂ ਦੇ ਵਿੱਚ 6 ml ਦੀ ਸ਼ੀਸ਼ੀ ਤੋਂ ਸਟਾਰਟ ਆ, 6 ml ਜਾਂ 12 ml, ਜਿਹੜੀ ਮਰਜ਼ੀ ਸ਼ੀਸ਼ੀ ਲੈ ਸਕਦੇ ਹੋ।
ਹਾਂ। ਅੱਛਾ, ਇੱਕ ਸਭ ਤੋਂ ਵੱਡੀ ਗੱਲ ਜੀ, ਦੇਖੋ ਮਾਰਕੀਟ ਦੇ ਵਿੱਚ ਬਹੁਤ ਲੋਕ ਦੇ ਵੀ ਰਹੇ ਨੇ, ਵੇਚ ਵੀ ਰਹੇ ਨੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਮੈਂ ਤਾਂ ਤੁਹਾਨੂੰ ਪੁੱਛਦਾ ਵੀ ਜੈਨੂਅਨ ਹੀ ਨੇ?
ਸਰ, ਬਿਲਕੁਲ ਜੈਨੂਅਨ ਆ। ਅਗਰ ਕਿਸੇ ਬੰਦੇ ਨੂੰ ਸ਼ੱਕ ਆ ਵੀ ਅਸੀਂ ਨਹੀਂ ਪਿਓਰ ਵੇਚਦੇ, ਸਾਡੇ ਕੋਲ ਆਉਣ, ਅਸੀਂ ਬਿੱਲ ਐਨ ਪਿਆਰ ਤਿਆਰ ਕੰਪਨੀ ਦਾ ਬਿੱਲ ਦਿਖਾਵਾਂਗੇ ਕਿ ਸਾਡੇ ਕੋਲ 100% ਓਰੀਜਨਲ ਅਤਰ ਅਸੀਂ ਮੰਗਵਾਉਣਾ।
ਹੂੰ। ਅੱਛਾ, ਮਾਲ ਆਉਂਦਾ ਕਿੱਥੋਂ ਆ ਜੀ?
ਆਪਣਾ ਸਿੱਧਾ ਦੁਬਈ ਤੋਂ ਆਉਂਦਾ ਜੀ। ਦੁਬਈ ਦਾ, ਹਾਂ ਬਿਲਕੁਲ, ਦੁਬਈ ਦੇ ਹੀ ਦਿਖਾਵਾਂਗੇ ਫੁੱਲ ਐਡਰੈਸ ਨਾਲ, ਜਿਹੜੇ ਪਿਓਰ ਓਰੀਜਨਲ ਜਿਹੜੇ।
ਦੁਬਈ ਦੇ ਬਿੱਲ ਹੀ ਦਿਖਾਓਗੇ?